ਚਾਰ ਮਈ ਨੂੰ ਕੇਂਦਰ ਤੇ ਕਿਸਾਨਾਂ ਦੇ ਵਿਚਕਾਰ ਮੀਟਿੰਗ ਹੋਣੀ ਸੀ, ਪਰ ਉਸ ਮੀਟਿੰਗ ਨੂੰ ਹੁਣ ਮੁਲਤਵੀ ਕਰ ਦਿੱਤਾ ਗਿਆ ਹੈ। ਕਿਸਾਨਾਂ ਨੂੰ ਆਸ ਸੀ ਕਿ ਪਿਛਲੀਆਂ ਮੀਟਿੰਗਾਂ ਦੇ ਵਿੱਚ ਉਹਨਾਂ ਦੀਆਂ ਮੰਗਾਂ ਸੰਬੰਧੀ ਕੋਈ ਹੱਲ ਨਹੀਂ ਕੀਤਾ ਗਿਆ, ਤਾਂ ਚਾਰ ਮਈ ਨੂੰ ਜਿਹੜੀ ਮੀਟਿੰਗ ਹੋਣੀ ਹੈ ਉਸ ਦੇ ਵਿੱਚ ਉਹਨਾਂ ਦੀਆਂ ਮੰਗਾਂ ਸੰਬੰਧੀ ਕੋਈ ਸਹਿਮਤੀ ਬਣ ਸਕਦੀ ਹੈ। ਐਮਐਸਪੀ ਸਣੇ ਹੋਰ ਵੀ ਜਿਹੜੀਆਂ ਕਿਸਾਨਾਂ ਦੀਆਂ ਹੱਕੀ ਮੰਗਾਂ ਨੇ, ਜਿਨ੍ਹਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ ਸੀ। ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨਾਂ ਦੇ ਵੱਲੋਂ ਇੱਕ ਸਾਲ ਤੋਂ ਵੱਧ ਸਮੇਂ ਤੋਂ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ ਤੇ ਕਿਸਾਨਾਂ ਨੂੰ ਆਸ ਸੀ ਕਿ ਇਸ ਮੀਟਿੰਗ ਦੇ ਵਿੱਚ ਉਹਨਾਂ ਦੀਆਂ ਮੰਗਾਂ ਦਾ ਹੱਲ ਹੋ ਜਾਵੇਗਾ, ਪਰ ਹੁਣ ਉਹ ਮੀਟਿੰਗ ਰੱਦ ਕਰ ਦਿੱਤੀ ਗਈ ਹੈ। ਇਸੇ ਦੌਰਾਨ ਹੀ ਸਰਵਣ ਸਿੰਘ ਪੰਧੇਰ ਦੇ ਵੱਲੋਂ ਵੀਡੀਓ ਜਾਰੀ ਕਰਕੇ ਕਿਸਾਨਾਂ ਨੂੰ ਵੱਡੀ ਅਪੀਲ ਕੀਤੀ ਗਈ ਹੈ ਤੇ ਨਾਲ ਹੀ ਦੋਵੇਂ ਸਰਕਾਰਾਂ ਨੂੰ ਸਰਵਣ ਸਿੰਘ ਪੰਧੇਰ ਦੇ ਵੱਲੋਂ ਚੇਤਾਵਨੀ ਵੀ ਦਿੱਤੀ ਗਈ ਹੈ। ਸਰਵਣ ਸਿੰਘ ਪੰਧੇਰ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਉਹਨਾਂ ਦੀਆਂ ਮੰਗਾਂ ਦਾ ਅਜੇ ਤੱਕ ਕੋਈ ਹੱਲ ਨਹੀਂ ਹੋਇਆ। ਜਿੱਥੇ ਜਿੱਥੇ ਵੀ ਅੱਜ ਸੀਐਮ ਭਗਵੰਤ ਮਾਨ ਦੇ ਵੱਲੋਂ ਪ੍ਰੋਗਰਾਮ ਉਲੀਕੇ ਜਾਣਗੇ, ਜਿਹੜੀ ਜਗ੍ਹਾਵਾਂ ਤੇ ਸੀਐਮ ਭਗਵੰਤ ਮਾਨ ਅੱਜ ਸੰਬੋਧਨ ਕਰਨ ਦੇ ਲਈ ਪਹੁੰਚਣਗੇ, ਉੱਥੇ ਉੱਥੇ ਕਿਸਾਨਾਂ ਦੇ ਵੱਲੋਂ ਜਾਣ ਦੇ ਲਈ ਅੱਜ ਰਣਨੀਤੀ ਬਣਾ ਲਈ ਗਈ ਹੈ। ਵੱਡੀ ਗਿਣਤੀ ਵਿੱਚ ਕਿਸਾਨ ਇਕੱਠੇ ਹੋਣੇ ਸ਼ੁਰੂ ਹੋ ਚੁੱਕੇ ਨੇ। ਪੰਜਾਬ ਦੇ ਪਿੰਡਾਂ ਭਰ ਦੇ ਵਿੱਚੋਂ ਕਿਸਾਨ ਮੋਰਚਿਆਂ ਦੇ ਰੂਪ ਦੇ ਵਿੱਚ ਅੱਜ ਸੀਐਮ ਦੇ ਪ੍ਰੋਗਰਾਮ ਦੇ ਵਿੱਚ ਪਹੁੰਚਣਗੇ। ਸੀਐਮ ਮਾਨ ਨੂੰ ਕਿਸਾਨ ਮਿਲਣਾ ਚਾਹੁੰਦੇ ਨੇ, ਉਹਨਾਂ ਨਾਲ ਗੱਲਬਾਤ ਕਰਨੀ ਚਾਹੁੰਦੇ ਨੇ ਤੇ ਆਪਣੇ ਸਵਾਲਾਂ ਦੇ ਜਵਾਬ ਲੈਣਾ ਚਾਹੁੰਦੇ ਨੇ। ਹਾਲਾਂਕਿ ਲਗਾਤਾਰ ਇਹ ਵੀਡੀਓ ਵਾਇਰਲ ਹੁੰਦੀਆਂ ਨੇ, ਜਿੱਥੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਕਿਸਾਨਾਂ ਦੇ ਵੱਲੋਂ ਸੜਕ ਦੇ ਵਿਚਾਲੇ ਘੇਰ ਲਿਆ ਜਾਂਦਾ, ਉਹਨਾਂ ਤੋਂ ਆਪਣੇ ਸਵਾਲ ਪੁੱਛੇ ਜਾਂਦੇ ਨੇ ਤੇ ਜਿਹੜੇ ਵਿਧਾਇਕ ਨੇ ਉਹ ਕਿਸਾਨਾਂ ਦੇ ਸਾਹਮਣੇ ਹੱਥ ਜੋੜ ਕੇ ਬਚਾਅ ਕਰਦੇ ਨਜ਼ਰ ਆਉਂਦੇ ਨੇ। ਕਹਿੰਦੇ ਨੇ ਕਿ ਅਸੀਂ ਕਿਸਾਨਾਂ ਦੇ ਨਾਲ ਆ। ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਕਿਸਾਨੀ ਧਰਨਿਆਂ ਦੇ ਵਿੱਚ ਉੱਠੀ ਹੋਈ ਹੈ। ਲਗਾਤਾਰ ਕਿਸਾਨਾਂ ਦੇ ਰੋਹ ਦਾ ਇਹਨਾਂ ਵਿਧਾਇਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਅੱਜ ਸੀਐਮ ਭਗਵੰਤ ਮਾਨ ਦੇ ਪ੍ਰੋਗਰਾਮਾਂ ਦਾ ਵਿਰੋਧ ਵੀ ਕਿਸਾਨਾਂ ਦੇ ਵੱਲੋਂ ਕੀਤਾ ਜਾਵੇਗਾ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਅੱਜ ਕਿਸਾਨ ਮਜ਼ਦੂਰ ਮੋਰਚਾ ਭਾਰਤ ਤੇ ਐਸਕੇਐਮ ਨਾਨ ਪੋਲੀਟੀਕਲ, ਦੋ ਵੱਡੇ ਦੇਸ਼ ਦੇ ਫੋਰਮ, ਪੂਰੇ ਪੰਜਾਬ ਦੇ ਅੰਦਰ ਡੀਸੀ ਦਫ਼ਤਰਾਂ ਨੂੰ ਮੰਗ ਪੱਤਰ ਸੌਂਪਣਗੇ। ਇੱਕ ਪੰਜਾਬ ਦੇ ਅੰਦਰ ਜਿਵੇਂ ਸ਼ਾਰਟ ਸਰਕਟ ਤੇ ਅਨੇਕਾਂ ਤਰੀਕੇ ਦੀਆਂ ਅੱਗ, ਕਣਕ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਵਾਪਰੀਆਂ, ਦੂਜਾ ਗੜੇਮਾਰੀ ਨਾਲ ਬਹੁਤ ਵੱਡਾ ਪੱਕੀ ਕਣਕ ਦਾ ਨੁਕਸਾਨ ਹੋ ਗਿਆ, ਇਹਦੀ ਭਰਪਾਈ ਪ੍ਰਤੀ ਏਕੜ ਪੰਜਾਹ ਹਜ਼ਾਰ ਮੁਆਵਜ਼ਾ ਦੇ ਕੇ ਔਰ ਸੜੇ ਨਾੜ ਦਾ ਮੁਆਵਜ਼ਾ ਵੀ ਦਿੱਤਾ ਜਾਵੇ। ਔਰ ਇਹਦੇ ਨਾਲ ਦੀ ਨਾਲ ਹੋਰ ਚਾਰਿਆਂ ਸਬਜ਼ੀਆਂ ਦੇ ਨੁਕਸਾਨ ਵੀ ਹੋਏ, ਉਹਦੀ ਭਰਪਾਈ ਵੀ ਕਰਵਾਈ ਜਾਵੇ। ਦੂਸਰਾ ਹੈਗਾ ਜਿਹੜਾ ਸ਼ੰਭੂ ਤੇ ਖਨੌਰੀ ਦੇ ਉੱਤੇ ਪੁਲਿਸ ਜ਼ਬਰ ਕਰਕੇ ਜਿਵੇਂ ਹਰ ਤਰ੍ਹਾਂ ਦੇ ਸਮਾਨ ਦੀ ਚੋਰੀ ਕੀਤੀ ਗਈ ਆ, ਉਸ ਨੁਕਸਾਨ ਦੀ ਭਰਪਾਈ। ਬਲਰਾਮ ਸਿੰਘ ਬਹਿਰਾਮ ਕੇ ਤੇ ਜੋ ਪੁਲਿਸ ਤਸ਼ੱਦਦ ਕੀਤਾ ਗਿਆ, ਉਹਦੇ ਨਾਲ ਜੋ ਆਮ ਕਿਸਾਨ ਮਜ਼ਦੂਰ ਮਾਵਾਂ ਭੈਣਾਂ ਤੇ ਜੋ ਤਸ਼ੱਦਦ ਢਾਇਆ ਗਿਆ, ਉਹਨਾਂ ਸਾਰੇ ਅਧਿਕਾਰੀਆਂ ਦੇ ਖਿਲਾਫ ਕਾਰਵਾਈ।
ਗੁਰਲਾਲ ਸਿੰਘ ਘਨੌਰ ਤੇ ਜਿਵੇਂ ਇਲਜ਼ਾਮ ਲੱਗੇ ਨੇ ਉਹਨਾਂ ਦੇ ਸੰਦ ਸਮਾਨ ਚੋਰੀ ਕਰਨ ਦੇ, ਅਜੇ ਤੱਕ ਉਹਨਾਂ ਖਿਲਾਫ ਕੋਈ ਕਾਰਵਾਈ ਨਹੀਂ ਹੋਈ ਹੈਗੀ। ਇਸ ਦੇ ਨਾਲ ਨਾਲ ਜੇ ਫਾਰਮ ਦੇ ਅਨੁਸਾਰ ਆੜ੍ਹਤੀਏ ਜਿਹੜਾ ਵਾ ਕਿਸਾਨਾਂ ਦਾ ਜਿਹੜਾ ਖਰਚਾ ਨਹੀਂ ਕੱਟ ਰਹੇ, ਇਹ ਮੰਗਾਂ ਨੂੰ ਲੈ ਕੇ ਅੱਜ ਪੂਰੇ ਡੀਸੀ ਦਫ਼ਤਰਾਂ ਤੇ ਮੰਗ ਪੱਤਰ ਦਿੱਤੇ ਜਾਣਗੇ। ਇਹਦੇ ਨਾਲ ਨਾਲ ਅੱਜ ਪੰਜਾਬ ਦੇ ਮੁੱਖ ਮੰਤਰੀ ਅੰਮ੍ਰਿਤਸਰ ਖਾਲਸਾ ਕਾਲਜ ਤੇ ਹੋਰਨਾਂ ਥਾਵਾਂ ਤੇ ਆ ਰਹੇ ਹੈਗੇ ਆ ਔਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਆਪਣੇ ਐਲਾਨ ਅਨੁਸਾਰ ਜਿਹੜਾ ਇੰਡੀਆ ਗੇਟ ਤੇ ਇਕੱਠੀ ਹੋ ਕੇ ਸ਼ਾਮ ਸਿੰਘ ਅਟਾਰੀ ਚੌਂਕ ਤੇ ਉਹਨਾਂ ਨੂੰ ਸਵਾਲ ਕਰਨ ਜਾਊਗੀ ਕਿ ਉਹਨਾਂ ਦੀਆਂ ਕੀ ਮਜਬੂਰੀਆਂ ਸੀ, ਉਹਨਾਂ ਸ਼ੰਭੂ ਖਨੌਰੀ ਦੇ ਮੋਰਚੇ ਨੂੰ ਪੂਰੇ ਸਾਢੇ ਤਿੰਨ ਸੌ ਕਰੋੜ ਪੰਜਾਬੀਆਂ ਦੀ ਪਿੱਠ 'ਚ ਛੁਰਾ ਮਾਰ ਕੇ ਕਿਉਂ ਠਾਲਿਆ, ਕੀ ਮਜਬੂਰੀਆਂ ਸੀ, ਤੇ ਹੋਰ ਸਵਾਲ ਜਵਾਬ ਅਸੀਂ ਜੋ ਆਪਣਾ ਕਿਸਾਨ ਮਜ਼ਦੂਰ ਮੋਰਚੇ ਦਾ ਐਲਾਨ ਉਹਦੇ ਅਨੁਸਾਰ ਕਰਾਂਗੇ। ਔਰ ਇਸ ਦੇ ਨਾਲ ਨਾਲ ਜੋ ਕੇਂਦਰ ਦੀ ਕੱਲ੍ਹ ਚਿੱਠੀ ਆਈ ਆ, ਦੇਖੋ ਹਤਮੀ ਫੈਸਲਾ ਤੇ ਕੱਲ੍ਹ ਵਾਲੀ ਮੀਟਿੰਗ ਦੇ ਵਿੱਚ ਦੋਵੇਂ ਫੋਰਮ ਕਰਨਗੇ। ਜਿੱਥੋਂ ਤੱਕ ਮੇਰੇ ਵਿਅਕਤੀਗਤ ਵਿਚਾਰਾਂ ਦਾ ਸਵਾਲ ਆ, ਜਿਹੜੀ ਕੇਂਦਰ ਨੇ ਵਿੱਚ ਗੱਲ ਲਿਖੀ ਹੋਈ ਆ ਵੀ ਅਸੀਂ ਦੇਸ਼ ਦੇ ਫੈਡਰਲ ਢਾਂਚੇ ਦਾ ਸਨਮਾਨ ਕਰਦੇ ਹੋਏ ਸੂਬੇ ਦੀ ਸਰਕਾਰ ਨੂੰ ਬਹਾਲਣਾ ਚਾਹੁੰਦੇ ਆ। ਮੈਂ ਕੇਂਦਰ ਕੋਲ ਸਵਾਲ ਪੁੱਛਦਾ ਵਾਂ ਵੀ ਜਿੱਦਣ ਖੇਤੀ ਜੇ ਸੂਬਿਆਂ ਦਾ ਵਿਸ਼ਾ ਵਾ, ਤਿੰਨ ਕਾਲੇ ਕਾਨੂੰਨ ਲਿਆਂਦੇ ਸੀਗੇ, ਉਦਣ ਤੁਹਾਨੂੰ ਸੂਬੇ ਕਿਉਂ ਨਾ ਚੇਤੇ ਆਏ ਹੈਗੇ? ਔਰ ਇਹਦੇ ਨਾਲ ਖੇਤੀਬਾੜੀ ਦਾ ਸਾਰਾ ਮੁਕੰਮਲ ਕਬਜ਼ਾ ਤੁਹਾਡੇ ਹੱਥ 'ਚ ਆ ਔਰ ਤੁਸੀਂ ਕਾਰਪੋਰੇਟ ਦੀਆਂ ਨੀਤੀਆਂ ਅਨੁਸਾਰ ਖੇਤੀਬਾੜੀ ਸੈਕਟਰ 'ਚ ਸਾਰੇ ਫੈਸਲੇ ਕਰ ਰਹੇ ਜੋ, ਫਸਲ ਖਰੀਦਣ ਦਾ, ਸਟੋਰ ਕਰਨ ਦਾ ਔਰ ਉਹਨੂੰ ਗਾਂਹ ਵੇਚਣ ਦੇ ਅਧਿਕਾਰ ਤੁਹਾਡੇ ਕੋਲ ਨੇ। ਇਹਦੋਂ ਗਾਹਾਂ ਜਦੋਂ ਕਦੇ ਪਾਣੀ ਸੂਬਿਆਂ ਦਾ ਵਿਸ਼ਾ ਵਾ, ਜੋ ਕੋਈ ਤੁਸੀਂ ਕਰਦੇ ਜੇ, ਜਿਵੇਂ ਪੂਰੇ ਭਾਰਤ ਅੰਦਰ ਸੂਬਿਆਂ ਨੂੰ ਲੜਾਉਂਦੇ ਜੇ, ਔਰ ਜੋ ਤੁਹਾਡੀ ਖੋਟੀ ਨੀਤੀ ਉਹ ਸਾਡੇ ਸਾਹਮਣੇ ਆਉਂਦੀ ਹੈਗੀ ਆ। ਜਿਵੇਂ ਪੂਰੇ ਦੇਸ਼ ਭਰ ਵਿੱਚ ਵਿਕੇਂਦਰੀਕਰਨ ਦੀ ਵਕਾਲਤ ਕਰਦੇ ਹਾਂ, ਬਹੁਤ ਸਾਰੇ ਸੂਬਿਆਂ ਅੰਦਰ ਲਹਿਰਾਂ ਚੱਲੀਆਂ ਵੀ ਸੂਬਿਆਂ ਨੂੰ ਵੱਧ ਅਧਿਕਾਰ ਮਿਲਣੇ ਚਾਹੀਦੇ ਆ। ਪੰਜਾਬੀਆਂ ਨੇ ਵੀ ਗੱਲ ਕੀਤੀ ਸੀ, ਉਦੋਂ ਸਾਨੂੰ ਵੱਖਵਾਦੀ ਕਹਿੰਦੇ ਹੋ, ਉਦੋਂ ਸਟੇਟ ਨਾ ਚੇਤੇ ਆਇਆ ਹੈਗਾ। ਔਰ ਕੇਂਦਰ ਜਦੋਂ ਦੀ ਮੋਦੀ ਸਰਕਾਰ ਖਾਸ ਕਰਕੇ ਆਈ ਆ ਔਰ ਕੇਂਦਰ ਦੀਆਂ ਤਾਕਤਾਂ ਦਾ ਕੇਂਦਰੀਕਰਨ ਹੋ ਰਿਹਾ ਵਾ, ਵਿਕੇਂਦਰੀਕਰਨ ਨਹੀਂ ਹੋ ਗਿਆ, ਤਾਂ ਕੇਂਦਰ ਨੂੰ ਕੋਈ ਇਹ ਗੱਲ ਕਹਿਣ ਦਾ ਅਧਿਕਾਰ ਨਹੀਂ ਹੈ ਵੀ ਅਸੀਂ ਫੈਡਰਲ ਢਾਂਚੇ ਦਾ ਸਨਮਾਨ ਕਰਦੇ, ਫੈਡਰਲ ਢਾਂਚਾ ਖਤਮ ਕੀਤਾ ਜਾ ਰਿਹਾ। ਸਿੱਖਿਆ ਵਾਲੀ ਪਾਲਿਸੀ ਤੇ ਕੇਂਦਰ ਧੱਕੇ ਨਾਲ ਨੀਤੀ ਲਾਗੂ ਕਰ ਰਿਹਾ ਹੈਗਾ ਔਰ ਮਾਂ ਬੋਲੀ ਜਾਂ ਬੋਲੀਆਂ ਵਾਲੇ ਮਸਲੇ ਤੇ ਕੇਂਦਰ ਧੱਕੇ ਨਾਲ ਮਰਜ਼ੀ ਨਾਲ ਫੈਸਲਾ ਕਰ ਲਿਆ ਹੈਗਾ। ਪੋਲੂਸ਼ਨ ਵਾਲੇ ਕਾਨੂੰਨ ਦੇ ਉੱਤੇ ਕੇਂਦਰ ਆਪਦੀ ਮਰਜ਼ੀ ਨਾਲ ਫੈਸਲਾ ਕਰਦਾ ਔਰ ਸਾਡੀ ਪੰਜਾਬ ਸਰਕਾਰ ਵੀ ਉਹਨਾਂ ਨਾਲ ਰਲ ਕੇ ਫੈਸਲੇ ਕਰਦੀ ਹੈਗੀ ਆ। ਤਾਂ ਇਸ ਕਰਕੇ ਕੇਂਦਰ ਨੂੰ ਫੈਡਰਲ ਢਾਂਚੇ ਦੇ ਸਨਮਾਨ ਵਾਲੀ ਗੱਲ ਸ਼ੋਭਾ ਨਹੀਂ ਦਿੰਦੀ ਹੈਗੀ।